A P N live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਲੁਧਿਆਣਾ ਦੇ ਸ਼ਗਨ ਪੈਲੇਸ, ਜਿੱਥੇ ਕਿ ਅ, ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਸੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਜਾਰੀ ਕੀਤੀ ਹੈ ਔਰ ਆਪਾਂ ਗੱਲਬਾਤ ਕਰਦੇ ਹਾਂ, ਸੀਪੀ ਸਾਹਿਬ ਆਉਣ ਵਾਲੇ ਨੇ ਤੇ ਆਪਾਂ ਉਹਨਾਂ ਦੀ ਪ੍ਰੈਸ ਕਾਨਫਰੰਸ 'ਚ ਇਹ ਗੱਲ ਅੱਜ ਅ, ਕਰਨੀ ਹੈ ਕਿ ਕੀ ਮੁਹਿੰਮ ਉਹਨਾਂ ਨੇ ਜਾਰੀ ਕੀਤੀ ਹੈ।
ਦੇ ਐਸਐਚਓ ਸੁਖਦੇਵ ਸਿੰਘ ਬਰਾੜ ਸਾਹਿਬ ਤੇ ਸਾਡੇ ਵਿੱਚ ਸਪੈਸ਼ਲ ਉਚੇਚੇ ਤੌਰ ਤੇ ਏਡੀਸੀਪੀ ਰਿਟਾਇਰ ਸ਼੍ਰੀ ਸਤੀਸ਼ ਮਲਹੋਤਰਾ ਜੀ ਆਏ ਆ। ਸਾਡੇ ਵਿੱਚ ਕਮਿਸ਼ਨਰੇਟ ਲੁਧਿਆਣਾ ਸੀਪੀ ਸਾਹਿਬ ਸੀਪੀ ਸਾਹਿਬ ਸਨਮਾਨ ਦੇ ਰਹੇ ਨੇ ਉਸ ਵੀਰ ਨੂੰ ਕਿ ਜਿਹੜਾ ਇੱਕ ਦਰਿਆ ਸੀ, ਉਧਰੋਂ ਨਿਕਲ ਕੇ ਆਪਣੀ ਦੁਨਿਆਵੀ ਦੁਨੀਆ ਦੇ ਵਿੱਚ ਦੁਬਾਰਾ ਉਸੇ ਤਰ੍ਹਾਂ ਪਰਿਵਾਰ ਦੇ ਨਾਲ ਖੁਸ਼ ਮਿਜਾਜ ਹੁੰਦਾ ਹੋਇਆ, ਲੋਕਾਂ ਦੇ ਨਾਲ ਦੁਬਾਰਾ। ਮੈਂ ਧੰਨਵਾਦ ਸੀਪੀ ਸਾਹਿਬ ਦਾ, ਜੁਆਇੰਟ ਸੀਪੀ ਨਰਿੰਦਰ ਭਾਰਗਵ ਜੀ ਦਾ। ਸੀਪੀ ਸਾਹਿਬ, ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਐਸਐਚਓ ਸਾਹਿਬ ਸੁਖਦੇਵ ਬਰਾੜ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਇੱਕ ਨੌਜਵਾਨ ਨੇ ਉਹਨਾਂ ਦੇ ਪ੍ਰਤੀ ਕੰਮ, ਨਸ਼ੇ ਪ੍ਰਤੀ ਕੰਮ ਦੇਖਦੇ ਹੋਏ ਉਹ ਜੋ ਨੌਜਵਾਨ ਜਾਗਿਆ ਤੇ ਉਹਨੇ ਛੇ ਮਹੀਨੇ ਹੋ ਗਿਆ ਨਸ਼ੇ ਦਾ ਜਿਹੜਾ ਤਿਆਗ ਹੈ ਉਹ ਕੀਤਾ। ਇੱਕ ਵਾਰੀ ਮੈਂ ਕਹਿੰਦਾ ਐਸਐਚਓ ਸਾਹਿਬ ਦੇ ਨਾਂ ਤੇ ਵੀ ਤਾੜੀ ਮਾਰਦੀ ਹੈ ਕਿ ਉਹਨਾਂ ਦੇ ਯਤਨਾਂ ਸਦਕਾ ਇਹ ਕੰਮ ਹੋਇਆ। ਤੇ ਮੇਰੇ ਵੱਡੇ ਵੀਰ ਲੱਕੀ ਜੀ ਤੇ ਅਦਿੱਤਿਆ ਜੀ, ਉਹਨਾਂ ਦਾ ਵੀ ਬੜਾ ਯੋਗਦਾਨ ਹੈ। ਮੈਂ ਬੇਨਤੀ ਕਰਾਂਗਾ ਉਸ ਵੀਰ ਨੂੰ, ਉਹ ਕਿਰਪਾ ਕਰਕੇ ਸਟੇਜ ਤੇ ਆਵੇ ਕਿ ਉਸ ਨੂੰ ਸੀਪੀ ਸਾਹਿਬ ਵੱਲੋਂ ਸਨਮਾਨ ਦਿੱਤਾ ਜਾਣਾ। ਮੈਂ ਬੇਨਤੀ ਕਰਦਾ ਗੁਰਵਿੰਦਰ ਸਿੰਘ ਜੀ ਨੂੰ, ਉਹ ਕਿਰਪਾ ਕਰਕੇ ਸਟੇਜ ਤੇ ਆਉਣ ਤੇ ਆਪਣਾ ਜਿਹੜਾ ਸੀਪੀ ਸਾਹਿਬ ਵੱਲੋਂ ਸਨਮਾਨ ਹੈ ਉਹ ਮਿਲਣਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਆਪਾਂ ਸ਼ੁਰੂ ਕਰੀਏ।
ਸੀਪੀ ਸਾਹਿਬ ਨੂੰ ਸਨਮਾਨ ਕਰ ਰਹੇ ਨੇ ਏਡੀਸੀਪੀ ਰਿਟਾਇਰ ਸ਼੍ਰੀ ਸਤੀਸ਼ ਮਲਹੋਤਰਾ ਜੀ। ਸੀਪੀ ਸਾਹਿਬ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ। ਅੱਜ ਦੀ ਜਿਹੜੀ ਮੀਟਿੰਗ ਹੈ, ਜਿਹੜਾ ਆਯੋਜਨ ਹੈ, ਨਸ਼ਾ ਜਿਹੜਾ ਛੇਵਾਂ ਦਰਿਆ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਵਿੱਚ ਵਗ ਰਿਹਾ, ਇਸ ਦਰਿਆ ਨੂੰ ਬੰਦ ਕਰਨ ਦੇ ਲਈ ਸੀਪੀ ਸਾਹਿਬ ਲੁਧਿਆਣਾ ਬੜੇ ਮਿਹਨਤ ਸਦਕਾ ਉਪਰਾਲੇ ਕਰ ਰਹੇ ਨੇ। ਤੱਕ ਵਿਕ ਜਾਂਦੇ ਆ, ਸਿਲੰਡਰ ਘਰੋਂ ਗਾਇਬ ਹੋ ਜਾਂਦੇ ਆ। ਸੋ ਸਾਰੇ ਵੀਰ ਵਾਰੀ ਵਾਰੀ ਸੀਪੀ ਸਾਹਿਬ ਨੂੰ welcome ਕਰ ਰਹੇ ਆ। ਮੈਂ ਬੇਨਤੀ ਕਰਦਾ ਕਿ ਮੀਟਿੰਗ ਦੀ ਸ਼ੁਰੂਆਤ ਏਡੀਸੀਪੀ ਰਿਟਾਇਰ।
ਅੱਜ ਸਾਡੇ ਵਿੱਚ ਇੱਕ ਐਸੇ ਨੋਬਲ ਕਾਜ਼ ਲਈ ਇੱਥੇ ਇਕੱਤਰ ਹੋਏ ਨੇ, ਜੇ ਉਹ ਬਿਮਾਰੀ ਅੱਜ ਸਾਡੇ ਵਿੱਚ ਫੈਲ ਰਹੀ ਹੈ, ਫੈਲੀ ਹੋਈ ਹੈ, ਫੈਲ ਨਹੀਂ ਰਹੀ, ਫੈਲੀ ਹੋਈ ਹੈ, ਉਸ ਦਾ ਖਾਤਮਾ ਕਿਵੇਂ ਕੀਤਾ ਜਾਵੇ। ਉਹਨਾਂ ਨੂੰ ਪਤਾ ਵੀ ਜਿਨ੍ਹਾਂ ਨੇ ਨਕਸਲਾਈਟ ਲਹਿਰ ਦਾ ਦੇਖਿਆ ਸੀ, ਉਦੋਂ ਸਾਡੀ ਜਿਹੜੀ ਨੌਜਵਾਨੀ ਦਾ ਬੜਾ ਘਾਣ ਹੋਇਆ। ਔਰ ਉਸ ਤੋਂ ਬਾਅਦ ਟੈਰਰਿਜ਼ਮ, ਟੈਰਰਿਜ਼ਮ ਦੀ ਮਾਰ ਵੀ ਪੰਜਾਬ ਨੇ ਝੱਲੀ, ਔਰ ਉਸ ਟੈਰਰਿਜ਼ਮ ਦੇ ਵਿੱਚ ਵੀ ਜਵਾਨੀ ਦਾ ਘਾਣ ਹੋਇਆ ਤੇ ਸਾਡੇ ਪੰਜਾਬ ਦਾ ਵਿਕਾਸ ਰੁਕਿਆ। ਉਸ ਤੋਂ ਬਾਅਦ ਜਿਹੜਾ ਹੁਣ ਹੈ ਉਹ ਹੈ ਡਰੱਗ ਦਾ, ਔਰ ਇਹ ਐਸਾ ਸਾਡੀ ਜਵਾਨੀ ਦਾ ਘਾਣ ਕਰ ਰਿਹਾ। ਮੈਂ ਬੋਰਡ ਪੜ੍ਹ ਰਿਹਾ ਸੀ ਉੱਤੇ। ਸੋ ਇਹ ਜਿਹੜਾ ਘਾਣ ਹੈ, ਇਸ
ਇਸ ਇਲਾਕੇ ਦੇ ਨੌਜਵਾਨ ਤੇ ਇਸ ਇਲਾਕੇ ਦੇ ਆਏ ਪਤਵੰਤੇ ਪਰਸਨ, ਪਤਵੰਤੇ ਵਿਅਕਤੀ, ਪ੍ਰੈਸ ਮੀਡੀਆ, ਇਹ ਅੱਜ ਦਾ ਜਿਹੜਾ ਸਮਾਗਮ ਹੈ, ਇਹ ਸਾਡੇ ਮਾਨਯੋਗ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਇਸ ਮਹੀਨੇ 'ਚ ਉਚੇਚੇ ਤੌਰ ਤੇ ਅਸੀਂ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਹੈ। ਉਸੇ ਦੀ ਕੜੀ 'ਚ ਇਹ ਅੱਜ ਤੁਹਾਡੇ ਨਾਲ ਇਹ ਮਿਲਣੀ ਰੱਖੀ ਹੈ। ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਕਿ ਜੇ ਇਸ ਨੂੰ ਲੜਨਾ ਤਾਂ ਪੁਲਿਸ ਨੂੰ ਪਬਲਿਕ ਦੇ ਸਹਿਯੋਗ ਦੀ ਬਹੁਤ ਵੱਡੀ ਜ਼ਰੂਰਤ ਹੈ।
ਜੀ, ਡੀਸੀਪੀ ਸੈਂਟਰਲ ਰਮਨਦੀਪ ਭੁੱਲਰ ਜੀ, ਡਿਵੀਜ਼ਨ ਨੰਬਰ ਦੋ ਦੇ ਐਸਐਚਓ ਅਰਸ਼ਪ੍ਰੀਤ, ਡਿਵੀਜ਼ਨ ਨੰਬਰ ਤਿੰਨ ਦੇ ਐਸਐਚਓ ਸੁਖਦੇਵ, ਜਿਹੜੇ ਇੱਥੇ ਲੋਕਲ ਸਾਰੇ ਸੋਸ਼ਲ ਵਰਕਰਸ, ਆਸ-ਪਾਸ ਦੇ ਜਿਹੜੇ ਸਾਰੇ ਵਸਨੀਕ ਅੱਜ ਇਸ ਪ੍ਰੋਗਰਾਮ 'ਚ ਸਾਰੇ ਸ਼ਾਮਿਲ ਹੋਏ। ਜਿਹੜਾ ਇਹ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਵਿਭਾਗ, ਸਮੂਹ ਹੋਰ ਹੈਲਥ ਵਿਭਾਗ, ਅੱਡ ਅੱਡ ਵਿਭਾਗਾਂ ਦੇ ਨਾਲ ਮਿਲ ਕਰਕੇ ਸਾਡੇ ਵੱਲੋਂ ਇੱਕ ਮੁਹਿੰਮ ਚਾਲੂ ਕੀਤੀ ਗਈ ਹੈ ਇੱਕ ਮਹੀਨੇ ਦੀ। ਇਸ ਤੋਂ ਪਹਿਲੇ ਵੀ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ, ਪੁਲਿਸ ਵੱਲੋਂ ਆਪਣਾ ਕੰਮ ਕੀਤਾ ਜਾ ਰਿਹਾ ਹੈ, ਇੱਕ ਦਬਾਅ ਬਣਾ ਕਰਕੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਨਸ਼ੇ ਵਿਕਣ ਦੀ ਸਮੱਸਿਆ ਹੈ, ਉੱਥੇ ਜਿਹੜੇ ਵੇਚਣ ਵਾਲੇ ਹੈ, ਸਪਲਾਇਰ ਨੇ, ਉਹਨਾਂ ਨੂੰ ਪੂਰੀ ਤਰੀਕੇ ਸੇ ਠੱਲ ਪਾਈ ਜਾਏ। ਉਸ ਤੋਂ ਇਲਾਵਾ ਜਿਹੜੇ ਨਸ਼ੇ ਆਪ ਛੱਡਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਇੱਕ ਇਹੋ ਜਿਹਾ ਮਾਹੌਲ ਬਣਾਇਆ ਜਾਏ ਤਾਂ ਜੋ ਉਹ ਜਾ ਕਰਕੇ ਹੈਲਥ ਵਿਭਾਗ ਦੇ ਵਿੱਚ ਫ੍ਰੀ ਸਹੂਲਤ ਸਪੋਰਟ ਸੈਂਟਰ ਦੇ ਰਾਹੀਂ ਦਿੱਤੀ ਜਾ ਰਹੀ ਹੈ, ਉੱਥੇ ਜਾ ਕਰਕੇ ਉਹਦਾ ਫਾਇਦਾ ਲੈਣ, ਕਿਉਂਕਿ ਇਹ ਪੂਰਾ ਨਿਵੇਕਲਾ ਉਪਰਾਲਾ ਹੈ ਪੂਰੀ ਦੁਨੀਆ ਵਿੱਚ, ਜਿੱਥੇ ਕਿ ਗਵਰਨਮੈਂਟ ਫ੍ਰੀ ਵਿੱਚ ਦਵਾਈਆਂ ਦੇ ਰਹੀ ਹੈ। ਮੈਂ ਖੁਦ ਦਸ ਮਹੀਨੇ ਯੂ ਐਸ ਏ ਰਹਿ ਕੇ ਆਇਆ ਸੀ, ਡਰੱਗਸ ਦੇ ਉੱਤੇ ਹੀ ਫੈਲੋਸ਼ਿਪ ਕਰਦਾ ਸੀ, ਔਰ ਉੱਥੇ ਸਾਰੀ ਜਗ੍ਹਾ ਤੇ ਮੇਜਰ ਪ੍ਰੋਬਲਮ ਇਹ ਹੈ ਕਿ ਨਾ ਡਰੱਗ ਵਾਲਿਆਂ ਨੂੰ ਕੋਈ ਘਰ ਵਾਲਾ ਸਪੋਰਟ ਕਰਦਾ ਹੈ, ਨਾ ਕੋਈ ਇੰਸ਼ੋਰੈਂਸ ਕੰਪਨੀ ਸਪੋਰਟ ਕਰਦੀ ਹੈ, ਨਾ ਹੀ ਜਿਹੜਾ ਉਹਨਾਂ ਕੋਲ ਘਰ ਹੁੰਦਾ ਹੈ ਰਹਿਣ ਲਈ, ਨਾ ਉਹਨਾਂ ਦੇ ਕੋਲ ਕੋਈ ਕੰਮਕਾਜ ਹੁੰਦਾ। ਸੋ ਇਹਦੇ ਵਿੱਚ ਹਾਲੇ ਵੀ ਸਾਡਾ ਸਮਾਜ ਇਸ ਮਾਮਲੇ ਵਿੱਚ ਬਹੁਤ ਅੱਗੇ ਹੈ। ਅਸੀਂ ਫ੍ਰੀ ਵਿੱਚ ਖਾਣਾ ਦਿੰਦੇ ਬੰਦਿਆਂ ਨੂੰ। ਮੈਂ ਦੇਖਦਾ ਇਹ ਤਾਂ ਵੱਡੀ ਸਮੱਸਿਆ ਹੈ। ਮੈਂ ਤਾਂ ਆਪ ਇਸ ਚੀਜ਼ ਨੂੰ ਕਹਿੰਦਾ ਕਿ ਬਹੁਤ ਸਾਰੇ ਬੰਦੇ ਸਾਡੇ ਇਸੀ ਕੰਮ ਤੇ ਆ ਕਰਕੇ ਔਰ ਆਪਣਾ ਜਿਹੜਾ ਜ਼ਿੰਦਗੀ ਬਸਰ ਕਰ ਰਹੇ ਨੇ ਕਿ ਉਹਨਾਂ ਨੂੰ ਫ੍ਰੀ ਵਿੱਚ ਪੂਰਾ ਖਾਣਾ ਮਿਲ ਰਿਹਾ। ਪਰਿਵਾਰ ਜਿਹੜਾ ਹੈ ਸਾਡਾ ਸਪੋਰਟ ਕਰਦਾ ਅੱਗੇ ਵੀ। ਉਹ ਇਹ ਜਿਹੜੇ ਬੱਚੇ ਅਗਰ ਕੋਈ ਜਵਾਨ ਨਸ਼ਾ ਕਰਨ ਵੀ ਲੱਗੇ ਹੈ, ਉਹਨਾਂ ਨੂੰ ਵੀ ਉਹ ਚਾਹੁੰਦਾ ਹੈ ਕਿ ਨਿਕਲਣ, ਉਹਨਾਂ ਨੂੰ ਹਰ ਜਗ੍ਹਾ ਲੈ ਕੇ ਜਾਂਦਾ ਹੈ, ਇਲਾਜ ਲਈ ਲੈ ਕੇ ਜਾਂਦਾ, ਆਪ ਵੀ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ। ਇਹ ਇੱਕ ਬਹੁਤ ਵੱਡਾ ਸਾਡੇ ਲਈ ਸਮਾਜਿਕ ਹੈਲਪ ਹੈ ਉਹਨਾਂ ਬੰਦਿਆਂ ਦੇ ਲਈ ਜਿਹੜੇ ਨਸ਼ੇ ਕਰਨ ਵੀ ਲੱਗੇ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਬੱਚੇ ਹੈ, ਉਹ ਨਸ਼ਾ ਕਿਸ ਤਰੀਕੇ ਸੇ ਕਰ ਰਹੇ ਹੈ? ਮੋਸਟਲੀ ਜਿਹੜਾ ਹੈ ਉਹ ਆਪਣੇ ਮੁਹੱਲਿਆਂ ਦੇ ਵਿੱਚ ਆਪਣੇ ਸਾਥੀਆਂ ਨਾਲ ਉੱਠਦੇ ਬੈਠਦੇ ਹੈ ਜਾਂ ਆਪਣੇ ਜਿਹੜੇ ਇੱਕ ਦੋ ਸਾਲ ਵੱਡੇ ਜਾਂ ਛੋਟਿਆਂ ਨਾਲ ਬੈਠ ਕਰਕੇ ਉੱਥੇ ਕੋਈ ਨਾ ਕੋਈ ਆਈਡੀਆ ਲੈਂਦੇ ਹੈ, ਉੱਥੇ ਹੀ ਸ਼ੁਰੂ ਕਰਦੇ ਹੈ, ਉਹਨੂੰ ਐਕਸਪੀਰੀਅੰਸ ਕਰਨ ਦੀ ਕੋਸ਼ਿਸ਼ ਕਰਦੇ ਹੈ।
ਬਿਨਾਂ ਇਹ ਸਮਝੇ ਹੋਏ ਕਿ ਇਹ ਚੀਜ਼ ਜਿਹੜੀ ਹੈ ਇੱਕ ਮੁਸ਼ਕਿਲ ਵਿੱਚ ਪਾ ਸਕਦੀ ਹੈ ਔਰ ਇਸ ਤੋਂ ਨਿਕਲਣ ਲਈ ਬਹੁਤ ਲੰਬਾ ਸਮਾਂ ਜੂਝਣਾ ਪੈਂਦਾ ਹੈ। ਅੱਜ ਵੀ ਮੈਨੂੰ ਦੱਸ ਰਹੇ ਸੀ ਕੁਝ ਬੱਚੇ ਜਿਹੜੇ ਅੱਗੇ ਆਏ ਨੇ, ਨਸ਼ਾ ਛੱਡਣਾ ਚਾਹੁੰਦੇ ਨੇ ਸਾਡੇ ਵਿਚਾਲੇ, ਕੁਝ ਇੱਕ ਛੱਡ ਵੀ ਚੁੱਕੇ ਨੇ, ਉਹ ਵੀ ਸ਼ਾਮਿਲ ਹੋਏ ਨੇ। ਅਸੀਂ ਆਪਣੇ ਵੱਲੋਂ, ਪੁਲਿਸ ਵੱਲੋਂ ਜਿਹੜੀ ਡਰੱਗਸ ਰੋਕਣ ਲਈ ਕਈ ਸਟ੍ਰੈਟਜੀ ਹੈ ਦੁਨੀਆ ਵਿੱਚ, ਸਾਰੀ ਦੁਨੀਆ ਵਿੱਚ ਇਹੀ ਚੱਲ ਰਿਹਾ ਔਰ ਹਰ ਦੁਨੀਆ ਦੇ ਵਿੱਚ ਹਰ ਮੁਲਕ ਇਸ ਪ੍ਰੋਬਲਮ ਨਾਲ ਜੂਝ ਰਿਹਾ ਹੈ, ਕਿਉਂਕਿ ਇਹ ਇੰਨੀ ਜ਼ਿਆਦਾ ਸਟਰੋਂਗ ਮੈਡੀਸਿਨ ਕੈਮੀਕਲ ਹੈ ਜਿਹੜੇ ਸਾਡੇ ਦਿਮਾਗ ਦੇ ਵਿੱਚ ਸਾਡਾ ਜਿਹੜਾ ਸੈਂਟਰ ਹੈ, ਜਿਹਦੇ ਵਿੱਚ ਅਸੀਂ ਰਿਵਾਰਡ ਸੈਂਟਰ ਕਹਿੰਦੇ ਹਾਂ, ਉਹਦੇ ਵਿੱਚ ਸਾਨੂੰ ਇੱਕ ਚੰਗੀ ਅਨੁਭੂਤੀ ਹੁੰਦੀ ਹੈ। ਇੱਕ ਉਪਰਾਲਾ ਕਰਦੇ ਹਾਂ ਸਮਾਜਿਕ ਤੌਰ ਤੇ, ਕੋਈ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਤੁਸੀਂ ਸਾਰੇ ਬੱਚਿਆਂ ਦੇ ਮਾਪਿਓ, ਦਾਦੇ ਹੋ, ਤੁਹਾਡੇ ਕੋਲ ਬੱਚੇ ਜਿਹੜੇ ਆਂਢੀ ਗੁਆਂਢੀ ਤੁਹਾਡੇ ਮੁਹੱਲੇਦਾਰ ਨੇ, ਆਪਾਂ ਉਹਨਾਂ ਬੱਚਿਆਂ ਨਾਲ ਗੱਲਬਾਤ ਕਰੀਏ, ਉਹਨਾਂ ਤੇ ਨਜ਼ਰ ਰੱਖੀਏ, ਇਹੀ ਚੀਜ਼ ਕਾਫੀ ਹੁੰਦੀ ਹੈ। ਜੇ ਬੱਚਿਆਂ ਦੇ ਕੋਲ ਪਹਿਲਾਂ ਤੁਸੀਂ ਗੱਲਬਾਤ ਕਰਨ ਲਈ ਰਾਹ ਛੱਡਦੇ ਹੋ ਕਿ ਉਹ ਆ ਕਰਕੇ ਤੁਹਾਨੂੰ ਫੀਡਬੈਕ ਦਿੰਦੇ ਆ, ਬਈ ਤੁਹਾਡਾ ਬੱਚਾ ਕਿ ਫਲਾਣੇ ਗੁਆਂਢੀ ਦਾ ਬੱਚਾ ਇਹ ਕਰ ਰਿਹਾ, ਅਸੀਂ ਉਹਨੂੰ ਸਿਗਰਟ ਪੀਂਦੇ ਦੇਖਿਆ, ਅਸੀਂ ਉਹਨੂੰ ਦੇਖਿਆ ਅੱਜ ਉਹ ਬੀਅਰ ਦੀ ਬੋਤਲ ਪੀ ਰਿਹਾ, ਅਸੀਂ ਅੱਜ ਦੇਖਿਆ ਕਿ ਉਹ ਗਾਂਜਾ ਟਰਾਈ ਕਰ ਰਿਹਾ। ਜਿਹੜਾ ਇਹ ਤੰਬਾਕੂ ਹੈ, ਜਿਹੜਾ ਇਹ ਸ਼ਰਾਬ ਦਾ ਨਸ਼ਾ ਹੈ, ਇਹ ਜਿਹੜਾ ਹੈ ਗੇਟਵੇ ਡਰੱਗ ਹੈ। ਜੇ ਬੱਚੇ ਇਹਦੇ ਵਿੱਚ ਆਸ-ਪਾਸ ਇਹਦਾ ਇਸਤੇਮਾਲ ਦੇਖਦੇ ਨੇ, ਉਹ ਆਟੋਮੈਟਿਕਲੀ ਅਟਰੈਕਟ ਹੁੰਦੇ ਕਿ ਅਸੀਂ ਵੀ ਕਿਉਂ ਨਾ ਨਸ਼ਾ ਟਰਾਈ ਕਰੀਏ। ਸਾਰੇ ਵੱਡੇ ਜਿਹੜੇ ਸਾਡੇ ਜੋ ਹੈ, ਉਹ ਸਾਰੇ ਦੇ ਸਾਰੇ ਤਾਂ ਇਸ ਚੀਜ਼ ਵਿੱਚ ਲੱਗੇ ਹੋਏ ਨੇ। ਸੋ ਪਹਿਲੀ ਸਟੇਜ ਤੇ ਰੋਕਣ ਲਈ ਜ਼ਰੂਰੀ ਹੈ ਕਿ ਬੱਚੇ ਦੇ ਦਿਮਾਗ ਵਿੱਚ ਗੱਲਬਾਤ ਕਰਕੇ ਜਦੋਂ ਉਹ ਜਵਾਨ ਹੋਣਾ ਸ਼ੁਰੂ ਹੁੰਦਾ ਹੈ, ਜਦੋਂ ਉਹ
ਉਹ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰਨ, ਇਹ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਕਰੋ ਆਪਣਾ ਸਨਮਾਨਿਤ ਕਰਨਗੇ ਜਦੋਂ ਤੁਸੀਂ ਛੱਡ ਦਿਓਗੇ। ਛੇ ਮਹੀਨੇ ਪਹਿਲੇ, ਛੇ ਮਹੀਨੇ ਛੱਡ ਕੇ ਦਿਖਾਓ ਤੇ ਉਹਦੇ ਬਾਅਦ ਜਦੋਂ ਤੁਸੀਂ ਛੱਡ ਦਿਓਗੇ, ਤੁਹਾਨੂੰ ਵੀ ਸਨਮਾਨਿਤ ਕੀਤਾ ਜਾਏਗਾ। ਮੋਟੀਵੇਟਡ ਰਹਿਣਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਰਹੋ। ਜਿਹੜੇ ਤੁਹਾਡੇ ਐਸਐਚਓ ਸਾਹਿਬਾਨ ਨੇ, ਕਿਸੇ ਨਾਲ ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਤਿੰਨ ਸੈਂਟਰਸ ਤੁਹਾਡੇ ਬਣਾ ਦੇਈਏ। ਤੁਸੀਂ ਜਾ ਕਰਕੇ ਨਾ ਹਫਤੇ ਵਿੱਚ ਇੱਕ ਜਾਂ ਦੋ ਵਾਰੀ ਨਾਰਕੋਟਿਕਸ ਅਨੋਨਿਮਸ ਤੁਹਾਡੀ ਮੀਟਿੰਗ ਕਰਨਗੇ, ਉਹਨਾਂ ਦੀ ਮੀਟਿੰਗ ਵਿੱਚ ਸ਼ਾਮਿਲ ਹੋ ਹੋ ਜਾਏਗਾ। ਪੰਜ ਛੇ ਮਹੀਨੇ इसको भी सम्मानित कर देंगे, छः महीने पहले ਛੱਡੇ। ਚਲੋ ਗੁੱਡ, ਅੱਛਾ ਹੈ, ਕਰਵਾਓ ਆਪ ਪੁਲਿਸ ਦੀ ਹੈਲਪ, ਪਰ ਆਪ ਛੱਡੋ।
ਬਹੁਤ ਬਹੁਤ ਧੰਨਵਾਦ ਸੀਪੀ ਸਾਹਿਬ ਕੌਸਤੁਭ ਸ਼ਰਮਾ ਜੀ ਦਾ, ਜੁਆਇੰਟ ਸੀਪੀ ਨਰਿੰਦਰ ਭਾਰਗਵ ਜੀ ਦਾ, ਏਸੀਪੀ ਸੈਂਟਰਲ ਰਮਨਦੀਪ ਸਿੰਘ ਭੁੱਲਰ ਜੀ ਦਾ, ਐਸਐਚਓ ਤਿੰਨ ਸੁਖਦੇਵ ਬਰਾੜ ਜੀ ਦਾ ਤੇ ਦੋ ਨੰਬਰ ਐਸਐਚਓ ਮੈਡਮ ਅਸ਼ਪ੍ਰੀਤ ਕੌਰ ਗਰੇਵਾਲ ਜੀ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ, ਤੁਸੀਂ ਇੰਨੇ ਸਮੇਂ ਤੋਂ ਬੈਠੇ ਰਹੇ ਹੋ, ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
confrans ਹੋਈ ਹੈ, ਮੋਟੀਵੇਟ ਉਹਨਾਂ ਨੂੰ ਕੀਤਾ ਗਿਆ ਹੈ, ਲੇਕਿਨ ਮੋਟੀਵੇਟ ਕਿਸ ਤਰ੍ਹਾਂ ਅਲੱਗ-ਅਲੱਗ ਸਟੇਜ ਸਟੇਜ ਤੇ ਕਰ ਕੀਤਾ ਜਾ ਸਕਦਾ ਹੈ ਅਲੱਗ ਤਰੀਕੇ ਦੇ ਨਾਲ?
ਦੇਖੋ, ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਹੜੇ ਬੰਦੇ ਅੱਗੇ ਆ ਰਹੇ ਨਸ਼ਾ ਛੱਡਣ ਲਈ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ।
ਜੀ ਬਿਲਕੁਲ।
ਸੋ ਇਸ ਤੋਂ ਪਤਾ ਚੱਲਦਾ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਇਸ ਚੀਜ਼ ਨੂੰ ਬਹੁਤ ਇੰਪੋਰਟੈਂਸ ਦਿੰਦਾ ਹੈ ਕਿ ਨਸ਼ਾ ਛੱਡਣਾ ਛੱਡਿਆ ਜਾਵੇ। ਜਿਹੜੇ ਬੰਦੇ ਰਿਹੈਬਿਲਿਟੇਟ ਹੋਣਾ ਚਾਹੁੰਦੇ ਹੈ, ਵਾਪਸ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਨੂੰ ਸੰਵਾਰਨਾ ਚਾਹੁੰਦੇ ਹੈ, ਉਹਦੇ ਲਈ ਉਹਨਾਂ ਦਾ ਸਵਾਗਤ ਕਰਦੇ ਹਾਂ ਅਸੀਂ, ਜਿਹੜਾ ਸਹਿਯੋਗ ਵੀ ਕਰਦੇ ਹਾਂ। ਔਰ ਪੁਲਿਸ, ਹੈਲਥ, ਪ੍ਰਸ਼ਾਸਨ ਦੇ ਵਿੱਚ ਈਵਨ ਐਜੂਕੇਸ਼ਨ, ਉਹਨਾਂ ਸਾਰਿਆਂ ਨੂੰ ਲੈ ਕਰਕੇ ਅੱਗੇ ਚੱਲ ਰਹੇ ਹਾਂ। ਅੱਜ ਜਿਹੜਾ ਮੰਤਵ ਸੀ, ਜੋ ਇਲਾਕਾ ਨਿਵਾਸੀਆਂ ਨਾਲ ਆ ਕਰਕੇ ਗੱਲ ਕੀਤੀ ਹੈ ਅਸੀਂ ਇਹ ਤਿੰਨ ਨੰਬਰ ਡਿਵੀਜ਼ਨ ਦੇ ਇਲਾਕੇ ਦੇ ਵਿੱਚ, ਉਹਦੇ ਵਿੱਚ ਮੇਨ ਮੰਤਵ ਇਹ ਹੈ ਕਿ ਜੇ ਤੁਸੀਂ ਤੁਹਾਡੇ ਇਲਾਕੇ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ ਤੇ ਸਮਾਜਿਕ ਤੌਰ 'ਤੇ ਵੀ ਤੁਸੀਂ ਅੱਗੇ ਆ ਕਰਕੇ ਉਹਦੇ ਵਿੱਚ ਕੰਟਰੀਬਿਊਟ ਕਰ ਸਕਦੇ ਹੋ। ਪੁਲਿਸ ਆਪਣੇ ਵੱਲੋਂ ਨਸ਼ਾ ਰੋਕਣ ਲਈ ਕਾਰਵਾਈ ਕਰਦੀ ਹੈ, ਪਰ ਏਰੀਆ ਦੇ ਵਿੱਚ ਤੁਹਾਡੇ ਕੋਈ ਪਾਰਕ ਹੈ, ਕੋਈ ਅਬੈਂਡਨਡ ਘਰ ਹੈ, ਕੋਈ ਪੁਰਾਣੀ ਬਿਲਡਿੰਗ ਹੈ, ਕੋਈ ਰੇਲਵੇ ਲਾਈਨ ਦੇ ਸਾਥ ਦਾ ਇਲਾਕਾ ਹੈ, ਜਿਹੜੇ ਵਿੱਚ ਕਈ ਤਰੀਕੇ ਦੇ ਨਸ਼ੇ ਕਰਨ ਵਾਲੇ ਉਹਨੂੰ ਧੀਰੇ ਧੀਰੇ ਟੇਕ ਓਵਰ ਕਰਕੇ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ। ਸੋ ਉਹਦੇ ਵਿੱਚ ਸਮਾਜਿਕ ਤੌਰ 'ਤੇ ਤੁਸੀਂ ਆਪਣੇ ਏਰੀਆ ਦੇ ਵਿੱਚ ਡੋਮੀਨੈਂਸ ਰੱਖੋ, ਉੱਥੇ ਜਾ ਕਰਕੇ ਏਰੀਆ ਨੂੰ ਚੰਗਾ ਰੱਖੋ, ਗੰਦਗੀ ਨਾ ਫੈਲਣ ਦਿਓ। ਉੱਥੇ ਜਿਹੜੇ ਡਰੱਗ ਯੂਜ਼ ਕਰਨ ਵਾਲੇ ਉਹਨਾਂ ਨੂੰ ਮੌਕਾ ਨਾ ਦਿਓ ਕਿ ਉਹ ਡਰੱਗਸ ਯੂਜ਼ ਕਰਨ, ਕਿਉਂਕਿ ਜਦੋਂ ਡਰੱਗ ਯੂਜ਼ਰ ਨੂੰ ਮੌਕਾ ਨਹੀਂ ਮਿਲਦਾ, ਉਹ ਡੈਫੀਨੇਟਲੀ ਫਿਰ ਉਹਨੂੰ ਮੁਸ਼ਕਿਲ ਹੁੰਦੀ ਹੈ ਔਰ ਉਹ ਟਰੀਟਮੈਂਟ ਵੱਲ ਆਪਣਾ ਦਿਮਾਗ ਲਾਉਂਦਾ ਹੈ। So it is important part ਕਿ ਸਮਾਜਿਕ ਤੌਰ 'ਤੇ ਆਪਣੇ ਮੁਹੱਲੇ ਨੂੰ ਡਰੱਗ ਫ੍ਰੀ ਰੱਖਣ ਲਈ ਅਸੀਂ ਉਪਰਾਲੇ ਕਰਨ, ਸਾਹਮਣੇ ਆਉਣ। ਪੁਲਿਸ ਇਹਦੇ ਵਿੱਚ ਪੂਰੀ ਮਦਦ ਕਰੇਗੀ। ਅਸੀਂ ਜਾ ਕਰਕੇ ਦਬਿਸ਼ ਵੀ ਦੇਣਗੇ। ਜਿਹੜੇ ਬੰਦੇ ਕੋਈ ਸਪਲਾਈ ਕਰਦੇ ਹੈ, ਵੇਚਣ ਦਾ ਕੰਮ ਕਰਦੇ ਹੈ, ਉਹਨਾਂ ਨੂੰ ਪੂਰੀ ਤਰੀਕੇ ਸੇ ਨੱਥ ਪਾਈ ਜਾਵੇ, ਉਹਨਾਂ ਨੂੰ ਫੜ ਕਰਕੇ ਜਿੱਥੇ ਲੋੜ ਲੱਗਦੀ ਹੈ ਔਰ ਜੇ ਉਹਨਾਂ ਕੋਲੋਂ ਰਿਕਵਰੀ ਹੁੰਦੀ ਹੈ, ਜੇਲ੍ਹ ਵੀ ਭੇਜਣਗੇ। ਔਰ ਜਿੱਥੇ ਕੋਈ ਲੱਗਦਾ ਹੈ ਕਿ ਟਰੀਟਮੈਂਟ ਲੈਣਾ ਚਾਹੁੰਦਾ ਹੈ, ਉੱਥੇ ਅਸੀਂ ਪੂਰੇ ਟਰੀਟਮੈਂਟ ਨੂੰ ਉਹਨੂੰ ਸਹਿਯੋਗ ਵੀ ਕਰਨਗੇ। ਅਸੀਂ ਉਹਨੂੰ ਆਗੇ ਟਾਈ ਅਪ ਵੀ ਕਰਾ ਕੇ ਦੇਣਗੇ ਆਪਣੇ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਬੈੱਡਸ ਹੈ। ਹੋਰ ਪ੍ਰਾਈਵੇਟ ਹਸਪਤਾਲਾਂ ਨਾਲ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਪਰਾਲੇ ਕਰਨ ਦੀ ਕਿ ਉਹ ਵੀ ਸਬਸਿਡਾਈਜ਼ ਟਰੀਟਮੈਂਟ ਇਹਨਾਂ ਨੂੰ ਦੇਣ।
ਲੇਕਿਨ ਯਕੀਨ ਕਿੱਦਾਂ ਕੀਤਾ ਜਾ ਸਕਦਾ ਹੈ ludhiana police? ਕਈ ਵਾਰ ਛੋਟਾ ਮੁਲਾਜ਼ਮ ਜਿਹੜਾ ਦੱਸ ਦਿੰਦਾ ਤੇ ਉਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਘੋਲ ਕਰ ਜਾਂਦੇ ਨੇ ਕਿ ਦੱਸ ਨਹੀਂ ਪਾਉਂਦੇ।
ਦੇਖੋ, ਇਹ ਤਾਂ ਹੈ ਨਾ, ਦੇਖੋ, ਅਸੀਂ ਆਪਣੇ ਵੱਲੋਂ ਜਿਹੜਾ ਹੈ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਐਸ ਐਚ ਓਜ਼ ਜਿਹੜੇ ਉਹ ਪੂਰੀ ਕੋਸ਼ਿਸ਼ ਕਰ ਰਹੇ। ਸਾਨੂੰ ਇਹ ਨਹੀਂ ਲੱਗਦਾ ਕਿ ਵੀ ਜਿਹੜੇ ਮੁਲਾਜ਼ਮ ਸਾਡੇ ਕੋਈ ਇਸ ਤਰੀਕੇ ਦੀ ਕੋਈ ਵੀ ਗਤੀਵਿਧੀ ਕਰ ਰਹੇ। ਸਾਡੇ ਵੱਲੋਂ ਕਈ ਤਰੀਕੇ ਦੇ ਬੰਦਿਆਂ ਨਾਲ ਸੰਪਰਕ ਕਰਕੇ ਔਰ ਆਪਣੇ ਕੇਸਿਸ ਕਰੇ ਜਾਂਦੇ ਆ। ਉਹਨਾਂ ਵਿੱਚੋਂ ਕਈ ਤਰੀਕੇ ਕੇ ਸੋਰਸਿਸ ਔਰ ਇਨਫੋਰਮਰਸ ਹੁੰਦੇ ਆ। ਇਹਨਾਂ ਨਾਲ ਕੰਮ ਕਰਨਾ ਜਿਹੜਾ ਹੈ ਪੁਲਿਸ ਦੀ ਕਾਰਗੁਜ਼ਾਰੀ ਦਾ ਹਿੱਸਾ ਹੈ। ਸੋ ਆਪਾਂ ਇਹ ਕਹੀਏ ਕਿ ਵੀ ਡਰੱਗਸ ਜਿਹੜੀਆਂ ਉਹ ਡਾਇਰੈਕਟ ਬਿਨਾਂ ਇਨਫੋਰਮੇਸ਼ਨ ਦੇ ਫੜੀ ਜਾਂਦੀ, ਇਹ ਨਹੀਂ ਹੋ ਸਕਦਾ। ਸੋ ਪੁਲਿਸ ਇਨਫੋਰਮੇਸ਼ਨ ਦੇ ਲਈ ਕਈ ਤਰੀਕੇ ਦੇ ਇਨਫੋਰਮਰਸ ਨਾਲ ਰਾਬਤਾ ਰੱਖਦੀ ਹੈ। ਸੋ ਇਹ ਚੀਜ਼ ਜਿਹੜੀ ਹੈ, it is a fact of life, ਇਹਦੇ ਵਿੱਚ ਕੋਈ ਨਵੀਂ ਚੀਜ਼ ਨਹੀਂ ਹੈ।
ਔਰ ਇਸ ਦੇ ਨਾਲ ਹੀ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਡਰੱਗ ਪੈਡਲਰਸ ਹਨ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਔਰ ਕਿ ਉਸ ਕੋਸ਼ਿਸ਼ ਕੀਤੀ ਜਾਏ। ਪਰ ਸਮਾਜਿਕ ਤੌਰ 'ਤੇ ਮੇਰੇ ਵੱਲੋਂ ਆਪਣੇ ਆਪ ਹੈਲਪਲਾਈਨ ਵੀ ਜਾਰੀ ਕੀਤੀ ਗਈ ਹੈ, ਮੈਨੂੰ ਤੱਕ ਵੀ ਪਹੁੰਚ ਕਰ ਸਕਦੇ ਹੈ ਜੇ ਕਿਸੇ ਨੂੰ ਸ਼ੱਕ ਲੱਗਦਾ ਹੈ ਕਿ ਕਿਸੇ ਜਿਹੜਾ ਹੈ ਪੁਲਿਸ ਦੀ ਕਾਰਗੁਜ਼ਾਰੀ ਕੋਈ ਚੰਗੀ ਨਹੀਂ ਹੈ ਜਾਂ ਕੋਈ ਬੰਦਾ ਇਸ ਤਰੀਕੇ ਦੀ ਜਿਹੜੀ ਚੀਜ਼ ਹੈ ਉਹਦੇ ਵਿੱਚ ਕੋਈ ਸ਼ਮੂਲੀਅਤ ਕਰ ਰਿਹਾ ਹੈ। Definitely there is zero tolerance. ਅਸੀਂ ਆਪਣੇ ਪਹਿਲੇ ਵੀ ਬੰਦਿਆਂ ਤੇ ਕਾਰਵਾਈ ਕਰਦੇ ਰਹੇ ਔਰ ਅੱਗੇ ਵੀ ਜਿਹੜਾ ਹੈ ਇਸ ਵਿੱਚ ਕਿਸੇ ਕਿਸਮ ਦੀ ਢਿੱਲ ਨਹੀਂ ਕੀਤੀ ਜਾਏਗੀ।
ਸਰ, ਤੁਹਾਡੇ ਵੱਲੋਂ ਕਈ ਐਫਰਟ ਲਗਾਤਾਰ ਕੀਤੇ ਜਾ ਰਹੇ ਆ ਇਸ ਚੀਜ਼ ਦੇ ਵਿੱਚ, ਪਰ ਬੀਤੇ ਜੇਕਰ ਪੰਦਰਾਂ ਵੀਹ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਸ਼ਹਿਰ 'ਚ ਕਈ ਐਸੇ ਇਲਾਕੇ ਆ, ਕੋਈ ਲਾਡੋਵਾਲ, ਪਟੀਆ ਜਾਂ ਹੋਰ ਕਈ ਜਗ੍ਹਾ ਉੱਥੇ ਲੋਕ ਪਿੰਡਾਂ ਵਾਲੇ ਪੋਸਟਰ ਲਗਾ ਰਹੇ ਆ ਵੀ ਸਾਡੇ ਇੱਥੇ ਨਸ਼ਾ ਵਿਕਦਾ, ਸਿੱਧੇ ਉਹ ਇਸ ਨਾਮ ਲਿਖ ਕੇ ਲਗਾ ਰਹੇ ਆ।
ਦੇਖੋ, ਮੈਂ ਕਦੇ ਵੀ ਇਹ ਨਹੀਂ ਗਾਰੰਟੀ ਲੈਂਦਾ ਕਿ ਵੀ ਹੰਡਰਡ ਪਰਸੈਂਟ ਕੋਈ ਘਰਾਂ ਦੇ ਵਿੱਚ ਵੀ ਇਸਤੇਮਾਲ ਕਰਦੇ ਆ। ਦੇਖੋ, ਹੁਣ ਅੱਜ ਅਸੀਂ ਪ੍ਰੈਸ confrans ਕਰਕੇ ਹਟੇ ਹੀ ਹੈ, ਜਿਹੜੇ ਵਿੱਚ ਕਿ ਸਪਲਾਇਰ ਜਿਹੜੇ ਦਿੱਲੀ ਤੋਂ ਸਪਲਾਈ ਲੈ ਕਰਕੇ ਆਉਂਦੇ ਆ। ਸੋ ਉਹ ਸਪਲਾਇਰ ਕਿਸ ਵੇਲੇ ਨਿਕਲਦਾ ਹੈ, ਵਾਪਸ ਆਉਂਦਾ ਹੈ, ਇਹ ਤਾਂ ਇਨਫੋਰਮੇਸ਼ਨ ਨੈਟਵਰਕ ਹੀ ਹੈ ਜਿਹੜੇ ਤੇ ਸਾਨੂੰ ਪਤਾ ਚੱਲਦਾ ਹੈ ਟਾਈਮ ਸਿਰ। ਸੋ ਜਿੱਥੇ ਜਿੱਥੇ ਸਾਨੂੰ ਇਨਫੋਰਮੇਸ਼ਨ ਲੱਗਦੀ ਹੈ, ਅਸੀਂ ਦਬਿਸ਼ ਦੇ ਰਹੇ ਹਾਂ ਔਰ ਜਿਹੜੇ ਇਲਾਕੇ ਤੁਸੀਂ ਕਹੇ ਸਾਡੇ ਰਡਾਰ ਤੇ ਰਹੇ ਹੈ ਪਹਿਲੇ, ਕਈ ਇਹਨਾਂ ਵਿੱਚੋਂ ਮੁਹੱਲੇ ਪਹਿਲੇ ਕਦੇ ਨੋਟਿਸ ਵਿੱਚ ਨਹੀਂ ਆਈ ਸੀ। ਸੋ ਅਸੀਂ ਜਿੱਥੇ ਇਹ ਹੋ ਸਕਦਾ ਹੈ ਆਪਣੇ ਵੱਲੋਂ ਪੂਰੀ ਕਾਰਵਾਈ ਜਿਹੜੀ ਹੈ ਸਖਤੀ ਨਾਲ ਕਰ ਰਹੇ ਹਾਂ ਔਰ ਇਹਨਾਂ ਇਲਾਕਿਆਂ ਦੇ ਵਿੱਚ ਕੋਸ਼ਿਸ਼ ਹੈ ਸਾਡੀ ਕਿ ਇਹ ਨਸ਼ਾ ਮੁਕਤ ਹੋਣ।
ਸਰ, ਕਈ ਵਾਰੀ ਇੱਕ ਚੀਜ਼ ਹੋਰ ਵੀ ਦੇਖਣ ਚ ਆਈ ਹੈ, ਤੁਸੀਂ ਕਈ ਵਾਰੀ ਸਰਪ੍ਰਾਈਜ਼ ਵਿਜ਼ਿਟਸ ਕੀਤੀਆਂ ਨੇ ਇੱਦਾਂ ਹੀ ਜੇ ਨਸ਼ੇ ਦੀ ਜਾਂ ਕਿਸੇ ਵੀ ਚੀਜ਼ ਤੇ, ਬਟ ਜਦੋਂ ਫੋਰਸ ਜਾਂਦੀ ਹੈ ਆਮ ਤੌਰ ਤੇ ਇਹੀ ਹੁੰਦਾ ਵੀ ਜਿਹੜੇ ਇਲਾਕੇ ਗੜ੍ਹ ਕਹੇ ਜਾਂਦੇ ਆ ਉੱਥੇ ਚੈਕਿੰਗ ਦੌਰਾਨ ਕੋਈ ਚੀਜ਼ ਬਰਾਮਦਗੀ ਨਹੀਂ ਹੁੰਦੀ।
ਦੇਖੋ, ਇਹ ਇਨਫੋਰਮੇਸ਼ਨ ਬੇਸਡ ਕੰਮ ਹੈ। ਜਿਹੜੇ ਬੰਦੇ ਕੋਲ ਅਸੀਂ ਜਾਣਦੇ ਵੀ ਹੋਣਗੇ ਕਿ ਨਸ਼ਾ ਵੇਚ ਰਿਹਾ ਹੈ, ਜੇ ਉਹਦੇ ਤੇ ਰੇਡ ਕਰੀ ਜਾਏ, ਉਹਦੇ ਕੋਲ ਉਹ ਮਿਲ ਜਾਏ, ਕਿਉਂਕਿ ਇਹ ਅਮਾਉਂਟ ਜਿਹੜਾ ਹੈ ਪੰਜ ਗ੍ਰਾਮ, ਦਸ ਗ੍ਰਾਮ, ਪੰਦਰਾਂ ਗ੍ਰਾਮ, ਵੀਹ ਗ੍ਰਾਮ, ਇਹ ਵੀ ਜਿਹੜਾ ਹੈ ਕਾਫੀ ਮਹਿੰਗਾ ਹੁੰਦਾ ਹੈ ਔਰ ਇੰਨੀ ਕੁਆਂਟੀਟੀ ਜਿਹੜਾ ਹੈ ਕੋਈ ਵੀ ਬੰਦਾ ਈਜ਼ੀਲੀ ਲੁਕੋ ਸਕਦਾ ਹੈ ਔਰ ਉਹਨੂੰ ਇੱਧਰ ਉੱਧਰ ਕਰ ਸਕਦਾ। ਸੋ ਜਦੋਂ ਕੋਈ ਰੇਡ ਹੁੰਦੀ ਹੈ, ਉਹਦੇ ਵਿੱਚ ਟਾਈਮ ਮਿਲ ਜਾਂਦਾ ਹੈ, ਉਸ ਚੀਜ਼ ਦੇ ਵਿੱਚ ਇਹ ਫਾਇਦਾ ਵੀ ਲੈ ਲੈਂਦੇ। ਸੋ ਇਹ it is a very tedious task ਜਿਹੜਾ ਹੈ ਡਰੱਗਸ ਦੇ ਨਾਲ ਫੜੇ ਜਾਣਾ ਬੰਦਿਆਂ ਨੂੰ। ਪਰ ਸਾਡੇ ਵੱਲੋਂ ਕੋਸ਼ਿਸ਼ ਇਹੀ ਹੈ ਕਿ ਪੂਰੀ ਦਬਿਸ਼ ਦੀ ਜਾਏ, ਜੇ ਨਹੀਂ ਹੈ ਤਾਂ ਉਹਨਾਂ ਨੂੰ ਮੌਕਾ ਨਾ ਦਿੱਤਾ ਜਾਏ ਵੇਚਣ ਦਾ ਔਰ ਜਿਹੜੇ ਵੇਚ ਰਹੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਰੱਖਿਆ ਜਾਏ ਕਿ ਉਹ ਨਸ਼ਾ ਵੇਚਣਾ ਬੰਦ ਕਰਨ।
ਇੱਕ ਚੀਜ਼ ਸਰ ਹੋਰ, ਕਈ ਵਾਰੀ ਕਈ ਐਸੇ ਇੰਸੀਡੈਂਟ ਵੀ ਸਾਹਮਣੇ ਆਏ ਆ ਵੀ ਕਈ ਲੋਕ ਜਿਹੜੇ ਇਹਨਾਂ ਨੇ ਇਹਨਾਂ ਦੀ ਕੰਪਲੇਂਟ ਸੀ ਇਸ ਚੀਜ਼ ਦੀਆਂ ਵੀ ਅਸੀਂ ਪੁਲਿਸ ਨੂੰ ਸੂਚਨਾ ਦਿੱਤੀ, ਨਸ਼ੇ ਵਾਲਿਆਂ ਦੀ ਰੇਡਾਂ ਵੀ ਹੋਈਆਂ, ਪਰ ਉਸ ਤੋਂ ਬਾਅਦ ਉਹ ਬੰਦਿਆਂ ਦੇ ਨਾਮ ਜਿਹੜੇ ਸਾਹਮਣੇ ਆ ਜਾਂਦੇ ਆ ਔਰ ਨਸ਼ੇ ਵਾਲੇ ਉਹਨਾਂ ਤੇ ਅਟੈਕ ਕਰ ਦਿੰਦੇ ਆ। ਇੱਦਾਂ ਦੇ ਕਈ ਮਾਮਲੇ ਆ ਚੁੱਕੇ ਸਾਹਮਣੇ।
ਨਹੀਂ, ਇਹ ਚੀਜ਼ ਜਿਹੜੀ ਅਸੀਂ ਯਕੀਨੀ ਬਣਾ ਰਹੇ ਨੇ ਕਿ ਸਾਡੇ ਵੱਲੋਂ ਕੋਈ ਵੀ ਲੀਕੇਜ ਨਾ ਹੋਵੇ। ਮੇਰੇ ਵੱਲੋਂ ਜਿਹੜਾ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਉਹ ਇਸੀ ਪਰਪਸ ਲਈ ਹੈ ਕਿ ਜੇ ਕਿਸੇ ਨੂੰ ਕੋਈ ਵਿਸ਼ਵਾਸ ਨਾ ਹੋਵੇ ਤਾਂ ਐਟਲੀਸਟ ਮੇਰੇ ਮੋਬਾਈਲ ਨੰਬਰ ਜਿਹੜਾ ਮੈਂ ਦਿੱਤਾ ਹੈ WhatsApp, ਉਹਦੇ 'ਤੇ ਪਹੁੰਚ ਕਰ ਸਕਦਾ ਹੈ ਔਰ ਉਸ ਨੰਬਰ ਦੇ ਵਿੱਚ ਉਹਨੂੰ ਪੂਰੀ ਤਰੀਕੇ ਸੇ ਹੰਡਰਡ ਪਰਸੈਂਟ ਇਹ ਸਿਕਿਉਰ ਹੋਏਗਾ ਕਿ ਉਹਦਾ ਕਿਸੇ ਕਿਸਮ ਦਾ ਵੀ ਨਾਂ, ਫੋਨ ਨੰਬਰ ਕੁਝ ਵੀ ਨਹੀਂ ਜ਼ਾਹਿਰ ਹੋਵੇਗਾ।
ਸੋ ਨਸ਼ਾ ਜਿਹੜੇ ਸਰ ਇਸ ਟਾਈਮ ਵੇਚਦੇ ਆ, ਜਿਹੜੇ ਪੈਡਲਰਸ ਨੇ, ਉਹਨਾਂ ਦੇ ਵਾਸਤੇ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਉਹ ਅਸੀਂ ਅਸੀਂ ਜਿਹੜਾ ਜ਼ੀਰੋ ਟੋਲਰੈਂਸ ਲੈ ਕੇ ਚੱਲ ਰਹੇ ਹਾਂ। ਜਿੱਥੇ ਵੀ ਅਗਰ ਉਹਨਾਂ ਨੇ ਕੋਈ ਇਹੋ ਜਿਹੀ ਕਾਰਵਾਈ ਕੀਤੀ ਹੈ, ਅਸੀਂ ਉਹਨਾਂ ਨੂੰ ਨਹੀਂ ਛੱਡਣਗੇ। ਵੀ are very determined ਕਿ ਇਸ ਤਰੀਕੇ ਦੀ ਕੋਈ ਐਕਟੀਵਿਟੀ ਸ਼ਹਿਰ ਵਿੱਚ ਨਹੀਂ ਹੋਣ ਦੇਣੀ।
ਜੀ ਸਰ, ਇੱਕ ਪਰਿਵਾਰ ਸੀਗਾ ਜੋ ਉੱਥੇ ਪਹੁੰਚਿਆ ਹੋਇਆ, ਇਹ ਪਰਿਵਾਰ ਦੀ ਵੀ ਇੱਕ ਸਮੱਸਿਆ ਹੈਗੀ ਸਰ, ਇਹ ਲੇਡੀਜ਼ ਪਹੁੰਚੇ ਨੇ।
ਇੱਕ ਮਿੰਟ, ਆਪਾਂ ਕਰ ਲੈਨੇ ਜੀ, ਇੱਕ ਸੈਕਿੰਡ ਦਿਓ। ਹੈਲੋ, ਮੈਂ ਨਾ ਇੱਕ ਪ੍ਰੈਸ confrans ਵਿੱਚ ਆ ਜੀ, ਬਸ I just get.
ਚਲੋ ਜੋ ਉਹਨਾਂ ਨੂੰ ਆਉਣ ਦਿਓ ਉੱਥੇ।
ਬੇਟਾ, ਪਿੱਛੇ ਆਓ ਮਾੜਾ ਜਿਹਾ।
ਇਹਨਾਂ ਦਾ ਸਰ ਪਰਚਾ ਐਫ I R ਦਰਜ ਕੀਤੀ ਹੈ ਆਪਾਂ। ਇਹਨਾਂ ਦਾ ਭਰਾ ਸੀ, ਉਹ ਪ੍ਰਾਪਰਟੀ ਵੇਚ ਗਿਆ ਸੀ। ਇਹ ਦਿੱਲੀ ਚਲੇ ਗਏ ਸੀਗੇ। ਦੋ ਭਰਾ ਸੀਗੇ ਸਰ, ਤੇ ਇੱਕ ਭਰਾ ਵੇਚ ਗਿਆ ਸੀ ਪ੍ਰਾਪਰਟੀ। ਉਹ investigation ਕਰ ਰਹੇ ਹਾਂ।
ਕੋਈ ਨਹੀਂ, ਆਪ ਦੇ ਦੇਂ, you give an application, representation ਦੇ ਦੇਣ।
ਨਹੀਂ ਸਰ, ਐਫ I R ਹੋ ਗਈ ਉਹਨਾਂ ਬੰਦਿਆਂ ਤੇ।
ਹਾਂਜੀ, ਐਫ I R ਕੀਤੀ ਹੈ ਸਰ, ਇਨਵੈਸਟੀਗੇਸ਼ਨ ਮੈਮ ਦੀ ਸੈੱਟ ਬਣੀ ਹੋਈ ਹੈ ਮੇਰੀ ਤੇ ਮੈਮ ਦੀ ਸਰ, ਏ ਡੀ ਸੀ ਵਨ ਦੀ ਸਰ।
ਪਰ ਪਰ ਸਰ, ਘਰ ਤੋਂ ਬਾਹਰ ਆ ਮੈਂ, ਦੋ ਮਹੀਨੇ ਹੋ ਗਏ, ਦੋ ਕੁੜੀਆਂ ਲੈ ਕੇ ਘੁੰਮ ਰਹੀ ਹਾਂ।
ਦੇਖੋ, we can only do what is legally possible. ਅਸੀਂ ਦੇਖ ਸਕਦੇ ਹਾਂ and we can help you what is legally possible.
ਨਹੀਂ ਸਰ, ਮੈਂ ਸੁਣ
ਅਗਰ ਲੀਗਲ ਟਰਮਸ ਕੇ ਬਾਹਰ ਅਸੀਂ ਕੋਈ ਇਹੋ ਜਿਹੀ ਚੀਜ਼ ਕਰਦੇ ਹਾਂ, it is also we are accountable to the law.
ਲੇਕਿਨ ਇਹਨਾਂ ਨੇ ਕਿਹਾ ਕਿ ludhiana police ਨੇ ਬਹੁਤ ਕੋਆਪਰੇਟਿਵ ਰਹੀ ਹੈ, ludhiana police ਨੇ ਕਾਰਵਾਈ ਵੀ ਕੀਤੀ ਹੈ, ਲੇਕਿਨ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਨਹੀਂ, ਉਹੀ ਮੈਂ ਕਿਹਾ ਹੈ। ਦੇਖੋ, ਇਨਸਾਫ ਦੀ ਗੁਹਾਰ ਜਿਹੜਾ ਹੈ, it is basically courts. We can make a case and produce to the court, but we cannot take the law into our hand to help people.
ਜੀ,
ਠੀਕ ਹੈ, but we have already deputed very senior people. ਜਿਹੜਾ ਕੋਈ ਹੋਗਾ ਜੀ, ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਹੋਊਗੀ।
ਬਹੁਤ ਬਹੁਤ ਸ਼ੁਕਰੀਆ ਸਰ।
ਬਸ ਜੀ, ਠੀਕ ਹੈ ਭਾਈ। ਜੋ ਤੁਸੀਂ ਅੱਜ ਕਰਾਇਆ, ਸੀਪੀ ਸਾਹਿਬ ਨੂੰ ਬੁਲਾ ਕੇ ਇਲਾਕਾ ਨਿਵਾਸੀਆਂ ਨੂੰ ਸਮਝਾਇਆ, ਉਹਦੇ ਬਾਰੇ ਬੋਲੋ।
ਹਾਂਜੀ, ਓਕੇ ਜੀ। ਠੀਕ ਹੈ ਜੀ।
ਆਪਣਾ ਨਾਮ ਬੋਲ ਕੇ ਪਹਿਲੇ ਜਦੋਂ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਵਨ ਟੂ ਥ੍ਰੀ ਜੀ, ਹਾਂਜੀ।
ਮੇਰਾ ਨਾਮ ਹਰਿੰਦਰ ਸਿੰਘ ਲੱਕੀ ਹੈ ਜੀ ਅਤੇ ਮੈਂ ਢੋਕਾ ਮੁਹੱਲੇ ਦਾ ਰਹਿਣ ਵਾਲਾ। ਸਾਡੇ ਮੁਹੱਲੇ 'ਚ ਮਤਲਬ ਕੁਛ ਕੁ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਕਿ ਇੱਥੇ ਨਸ਼ਾ ਮੁੰਡੇ ਬਹੁਤ ਆ ਕੇ ਕਰਦੇ ਹੈ, ਅਤੇ ਜਿਹੜੇ ਤਾਂ ਵੇਚਦੇ ਸੀ ਦੋ ਤਿੰਨ, ਉਹ S H O division number ਤਿੰਨ ਸੁਖਦੇਵ ਬਰਾੜ ਜੀ ਨੇ ਫੜ ਕੇ ਮਤਲਬ ਕਿ ਪਰਚਾ ਪਾ ਕੇ ਅੰਦਰ ਤੋਰਤੇ ਸੀਗੇ ਅਤੇ ਇੱਕ ਦੋ ਬੱਚਿਆਂ ਦਾ ਇਲਾਜ ਕਰਾਇਆ ਸੀਗਾ। ਅਤੇ ਬਾਕੀ ਜਿਹੜੇ ਸੀਗੇ, ਕਿਉਂਕਿ ਸਾਡਾ ਜਿਹੜਾ ਢੋਕਾ ਮੁਹੱਲਾ ਨਸ਼ੇ ਦਾ ਗੜ੍ਹ ਬਣਦਾ ਜਾ ਰਿਹਾ ਸੀਗਾ, ਅਤੇ ਇਸੀ ਕਰਕੇ ਅੱਜ ਨਸ਼ੇ ਖਿਲਾਫ ਐਸ ਐਚ ਓ ਸਾਹਿਬ ਅਤੇ ਐਮ ਐਲ ਏ ਪੱਪੀ ਭਾਈ ਦੇ ਹੁਕਮਾਂ ਨਾਲ ਅਤੇ ਇੱਥੇ ਸੀ ਪੀ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਕਿ ਜਿਹੜੇ ਵੀ ਲੋਕਾਂ ਦੀ ਕੋਈ ਅਗਰ ਨਸ਼ੇ 'ਚ ਕੋਈ ਦਿੱਕਤ ਹੈਗੀ ਹੈ ਜਾਂ ਕੋਈ ਬੱਚਾ ਕਰਕੇ ਹਟਣਾ ਚਾਹੁੰਦਾ ਵਾ ਜਾਂ ਜਿਹੜਾ ਬੱਚਾ ਵੀ ਨਸ਼ੇ 'ਚੋਂ ਉੱਭਰ ਕੇ ਬਾਹਰ ਆਇਆ ਹਟ ਨਿਕਲ ਕੇ ਨਸ਼ੇ ਦੇ ਜੰਗਲ 'ਚੋਂ, ਉਹਨਾਂ ਨੇ ਸੀ ਪੀ ਸਾਹਿਬ ਨੂੰ ਬਸ ਮਿਲਣਾ ਸੀਗਾ ਕਿ ਜਿਹੜੇ ਬੰਦੇ ਅੱਗੋਂ ਜਾਂ ਵੇਚ ਰਹੇ ਹੈ, ਕਿ ਸੀ ਪੀ ਸਾਹਿਬ ਨੇ ਉਹਨਾਂ ਕਿਹਾ ਕਿ ਸਾਨੂੰ ਦੱਸੋ ਕਿ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਏਗਾ, ਕਿ ਜਿਹੜਾ ਵੀ ਮੁਹੱਲਾ ਤੁਹਾਡਾ ਹੈਗਾ ਉਹਨੂੰ ਸਹੀ ਅਤੇ ਬਿਲਕੁਲ ਸਹੀ ਕੀਤਾ ਜਾਊਗਾ। ਇਸੀ ਕਰਕੇ ਨਸ਼ੇ ਖਿਲਾਫ ਮੀਟਿੰਗ ਸੀਗੀ।
ਕਿਸ ਕਾਰਨ ਵਸ ਅੱਜ ਐਮ ਐਲ ਏ ਸਾਹਿਬ ਇੱਥੇ ਨਹੀਂ ਪਹੁੰਚੇ?
ਐਮ ਐਲ ਏ ਸਾਹਿਬ ਕਿਸੇ ਕਾਰਨ ਨਹੀਂ, ਪਹਿਲਾਂ ਇਸ ਤਰ੍ਹਾਂ ਸੀ ਨਾ ਭਾਅ ਜੀ, ਪਹਿਲਾਂ ਟਾਈਮ ਸੀਗਾ ਤਿੰਨ ਵਜੇ ਦਾ, ਤਿੰਨ ਵਜੇ ਤੋਂ ਚਾਰ ਵਜੇ ਦਾ ਟਾਈਮ ਕਰ ਦਿੱਤਾ ਗਿਆ। ਫਿਰ ਚਾਰ ਵਜੇ ਤੋਂ ਟਾਈਮ ਮਤਲਬ ਪਤਾ ਲੱਗਿਆ ਕਿ ਕੋਈ ਨਹੀਂ ਇਹਨਾਂ ਨੇ ਨਾਈਜੀਰੀਅਨ ਫੜ ਲਿਆ ਪੁਲਿਸ ਨੇ, ਅਤੇ ਉਸ ਕਰਕੇ ਸੀ ਪੀ ਸਾਹਿਬ ਨੇ ਅੱਜ ਉੱਥੇ ਮੀਟਿੰਗ ਰੱਖੀ ਸੀ ਪੁਲਿਸ ਲਾਈਨ ਦੇ ਵਿੱਚ, ਉਹਦੇ ਕਰਕੇ ਥੋੜ੍ਹੀ ਮੀਟਿੰਗ ਡਿਲੇਅ ਹੋ ਗਈ। ਅਤੇ ਐਮ ਐਲ ਏ ਸਾਹਿਬ ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਭਾਈ ਆ, ਉਹਨਾਂ ਨੇ ਕਿਧਰੇ ਜਾਣਾ ਸੀਗਾ। ਬਾਕੀ ਮੀਟਿੰਗ 'ਚ ਨਾ ਆਉਣਾ ਇਹ ਉਹਨਾਂ ਦੇ ਨਿਰਦੇਸ਼ਾਂ ਨਾਲ ਹੀ ਮੀਟਿੰਗ ਹੋਈ ਹੈ, ਅਤੇ ਕਿਉਂਕਿ ਅਸੀਂ ਉਹਨਾਂ ਦੇ ਨਾਲ ਹੀ ਚੱਲਦੇ ਹਾਂ, ਉਹਨਾਂ ਦੇ ਹੁਕਮਾਂ ਨਾਲ ਹੀ ਸਭ ਕੁਛ ਹੋਇਆ। ਨਾ ਆਉਣ ਦਾ ਤਾਂ ਕੋਈ ਐਡਾ ਕਾਰਨ ਨਹੀਂ, ਬਟ ਡਿਲੇਅ ਕਰਕੇ ਥੋੜ੍ਹਾ ਉਹਨਾਂ ਨੇ ਕਿਧਰੇ ਜਾਣਾ ਸੀ, ਉਹ ਉੱਧਰ ਚਲੇ ਗਏ ਬਸ।
ਠੀਕ ਹੋ।